ਮੇਰਾ ਨਾਮ ਮਨਪ੍ਰੀਤ ਸਿੰਘ ਆ ਪਿੰਡ ਦੁਰਗਾਪੁਰ ਮੈਂ ਜੀ 2017 ਚ ਮੇਰੀ ਮੈਰਿਜ ਹੋਈ ਸੀ ਤੇ ਸੁਖਵਿੰਦਰ ਕੌਰ ਨਾਲ ਪਿੰਡ ਸੁੱਧੋ ਮਾਇਰਾ ਤੇ ਮਦਰ ਦਾ ਨਾਮ ਹੈਗਾ ਕੁਲਵਿੰਦਰ ਕੌਰ ਤੇ ਡੈਡੀ ਦਾ ਨਾਮ ਹੈਗਾ ਅਮਰੀਕ ਸਿੰਘ ਤੇ 2017 ਚ ਮੇਰੀ ਮੈਰਿਜ ਹੋਈ ਸੀ ਪੰਜ ਮਹੀਨੇ ਜੀ ਇੱਥੇ ਮੇਰੇ ਕੋਲ 3-4 ਸਾਲ ਰਹੀ ਹੈ ਜੀ ਉਹ ਬਹੁਤ ਪਿਆਰ ਹੁੰਦਾ ਸੀਗਾ ਸਾਡਾ ਜੀ ਆਪਸ ਵਿੱਚ ਕਦੇ ਉਹਨੇ ਦਿਖਾਵਾ ਨਹੀਂ ਕੀਤਾ ਵੀ ਕਿੱਦਾਂ ਚੱਲ ਰਹੀ ਉਹਨਾਂ ਦਾ ਪਹਿਲੇ ਵਾਰ ਪਲਾਨ ਸੀਗਾ ਉਹਦੀ ਮਾਤਾ ਦਾ ਤੇ ਉਹਦਾ ਦੋਨਾਂ ਦਾ ਤੇਰੀ ਮੰਮੀ ਵੀ ਇੱਥੇ ਜਦੋਂ ਆ ਜਾਂਦੀ ਸੀ ਵੀ ਦੂਹੇ 30 ਦਿਨ ਬਾਅਦ ਆ ਇੱਥੇ ਆ ਜਾਂਦੀ ਸੀ ਮੇਰੇ ਤਾਂ ਫੋਟੋ ਵੀ ਵਿਆਹ ਦੀ ਕੋਈ ਨਹੀਂ ਹੈ ਕਿ ਸਾਰੀਆਂ ਫੋਟੋਆਂ ਉਹਨਾਂ ਦੇ ਕੋਲੇ ਹੀ ਲੈ ਕੇ ਪਹਿਲੇ ਲੈ ਕੇ ਸਦੇ ਉਹ ਤੇ ਜਾਦੀ ਉਹ ਬਾਹਰ ਗਈ ਇਹ 2 ਸਾਲ ਹੋ ਗਏ ਤੇ ਉਹਨਾਂ ਨੂੰ ਇੱਕ ਵਾਰ ਨੂੰ ਹੁਣ ਦਿੱਤਾ ਜਦੋਂ ਰਿਸ਼ਤੇ ਤੇ ਭਾਇਆ ਉਹਨਾਂ ਨੇ ਜਦੋਂ ਬਾਹਰ ਗਈ ਸੀ ਉਹ ਤੁਸੀਂ ਭੇਜਿਆ ਕਿ ਆਪਣੇ ਲੈਵਲ ਤੇ ਨਹੀਂ ਅਸੀਂ ਭੇਜਿਆ ਸਦਾ ਜੀ ਤੇ ਉਹਦਾ ਜਿਹੜਾ ਖਰਚਾ ਸੀ ਉਹ ਕਿੰਨੇ ਕੀਤਾ ਸੀਗਾ ਖਰਚਾ ਜਿਹੜਾ ਮੈਂ ਪੁੱਛਣਾ ਮੈਂ ਕੀਤਾ ਸੀਗਾ ਜਦੋਂ ਰਿਸ਼ਤੇਦਾਰ ਹੀ ਹੈ ਜੀ ਇਹਨਾਂ ਨੇ ਕੀਤਾ ਸੀਗਾ ਜਦੋਂ 16 ਲੱਖ ਤਾਂ ਮੇਰੀ ਘਰ ਵਾਲੀ ਦੇ ਅਕਾਊਂਟ 'ਚ ਪਾਇਆ ਸੀਗਾ ਉਹ ਲੈ ਰਹੇ ਸੀ ਪੈਸੇ 9 ਲੱਖ ਨੂੰ ਪੈ ਜਾ। ਅਜੇ ਤੋਂ ਤੁਹਾਡਾ ਵਿਆਹ ਹੋਇਆ ਸੀਗਾ ਉਸ ਵੇਲੇ ਕੀ ਵਿਆਹ ਦੇ ਵਿੱਚ ਇੱਕ ਸ਼ਰਤ ਰੱਖੀ ਗਈ ਸੀ ਕਿ ਬਾਹਰ ਪ ਜਾਣਾ ਤੁਹਾਨੂੰ ਵਿਆਹ ਚ ਨਹੀਂ ਰੱਖੀ ਗਈ ਸੀ ਜਿੱਦਾਂ ਬਾਅਦ ਚ ਜਦੋਂ ਉਹ ਵਾਇਲਡ ਕੀਤੀ ਸੀਗੀ ਪਹਿਲਾਂ ਉਹ ਪੰਜ ਬੈਂਡ ਆਏ ਹੋ ਸਦੇ ਤੇ ਉਦੋਂ ਪਹਿਲਾਂ ਤਾਂ ਚਲੋ ਵਿਆਹ ਚ ਨਹੀਂ ਗੱਲ ਹੋਈ ਸੀ ਬਾਅਦ ਚ ਉਹਨੇ ਰਿਕਵੈਸਟ ਕੀਤੀ ਮੈਂ ਬਾਹਰ ਜਾਣਾ ਚਾਹੁੰਦੀ ਆ ਕੋਠੀ ਵੀ ਬਣਾਉਣੀ ਸੀ ਵੀ ਚਲੋ ਕੋਠੇ ਤੇ ਵੀ ਖਰਚਾ ਹੋਇਆ ਉਹ ਕਹਿੰਦੀ ਚਲੋ ਫੇਰ ਇਹਨਾਂ ਨੇ ਪੈਸੇ ਲਾਤੇ ਭੇਜ ਦਿੱਤੇ ਉਹ ਕਹਿੰਦੀ ਮੈਂ ਸੱਦ ਲੂੰਗੀ ਪੈਸੇ ਵੀ ਵਾਪਸ ਕਰ ਲੂੰਗੀ 1.5 ਸਾਲ ਦੇ ਵਿੱਚ ਵਿੱਚ ਤੇ ਇਹਨਾਂ ਨੂੰ ਸੱਦ ਲੂੰਗੀ ਮੈਂ ਉਨੇ ਜੀ ਬਾਹਰ ਜਾ ਕੇ ਪਰ ਸਾਢੇ 9:00 ਵੱਗ ਗੱਲਬਾਤ ਨਹੀਂ ਕੀਤੀ ਫੋਨ ਇਹ ਬਲੋਕ ਤੇ ਪਾ ਦਿੱਤੇ ਕਿੰਨਾ ਤੁਸੀਂ ਖਰਚਾ ਕੀਤਾ ਬਾਹਰ ਭੇਜਣ ਲਈ 25 ਲੱਖ ਹੋ ਗਿਆ ਜੀ ਦੋ ਜਦੋਂ ਮੈਂ ਪਹਿਲੀ ਵਾਰ ਗਈ ਬਾਹਰ ਉਸ ਵੇਲੇ ਤੁਸੀਂ ਛੱਡ ਗਏ ਇਸ 에어ਪੋਰਟ ਤੇ 에어ਪੋਰਟ ਤੇ ਆ ਜੀ ਅਸੀਂ ਛੱਡ ਤੇ ਉਹਦੇ ਬਾਅਦ ਤੁਹਾਡਾ ਨਾਲ ਗੱਲ ਬਿਲਕੁਲ ਬੰਦ ਕਰ ਬਿਲਕੁਲ ਉਹ ਤੋਂ ਬਾਅਦ ਬਿਲਕੁਲ ਹੀ ਗੱਲ ਨਹੀਂ ਸੀ ਬਲੋਕ ਦੀ ਨਹੀਂ ਚੱਲੀ ਤੁਹਾਡੀ ਗੱਲਬਾਤ ਕਦੀ ਫੋਨ ਆਇਆ ਪਤਾ ਹੀ ਨਹੀਂ ਫੋਨ ਆਇਆ ਇਹ ਹੁਣ ਉਹ ਤਿੰਨ ਵਿਆਹ ਕਰਾਜਿਆ ਗਿਆ ਕੋਈ ਦੇ ਬਾਰੇ ਤੁਹਾਨੂੰ ਨਹੀਂ ਪਤਾ ਨਹੀਂ ਵਿਆਹ ਕਰਾਏ ਤੋਂ ਜਾਣੀ ਫਿਰ ਤੁਸੀਂ ਆਪਣੇ ਸਹਰੇ ਪਰਿਵਾਰ ਨਾਲ ਸੰਪਰਕ ਕੀਤਾ ਇਸ ਬੰਦੇ ਨਾਲ ਕੋਈ ਬਰਕ ਮੇਰਾ ਨਹੀਂ ਹੁੰਦਾ ਉਦਾਂ ਮੈਂ ਸਨੇਹ ਜੀ ਤਾਂ ਕਈ ਮਿਲਦੇ ਰਹਿੰਦੇ ਵੀ ਤਲਾਕ ਲੈਣਾ ਅਸੀਂ ਕਈ ਵਾਰ ਪਤਾ ਲੱਗਾ ਕਿ ਕਹਿੰਦੇ ਤਲਾਕ ਮੰਗਦਾ ਹੈ ਤੇ ਇੱਕ ਨਾਲ ਛੋਟਾ ਬੱਚਾ ਵੀ ਬਠਾ ਹੈ ਇਹ ਬੱਚਾ ਤੁਹਾਡਾ ਹੈ ਹਾਂਜੀ ਮੇਰਾ ਬੱਚਾ 4 ਸਾਲ ਦਾ ਹੋ ਗਿਆ ਹੈ ਇੱਥੇ ਰਹਿੰਦਾ ਮੇਰੇ ਕੋਲ ਕੀ ਇਸ ਨਾਲ ਕੋਈ ਗੱਲਬਾਤ ਕੀਤੀ ਉਹਨਾਂ ਨੇ ਕੋਈ ਵੀਡੀਓ ਕਾਲ ਤੇ ਕਿ ਜਾਂ ਕਿਦਾਂ ਕੋਈ ਇੰਨਾ ਵੀ ਗੱਲਬਾਤ ਨਹੀਂ ਤੇ ਕਿਹੜੀ ਕਲਾਸ ਪੜਦਾ ਹੈ ਇਹ ਕੇਜੀ ਚ ਪੜਦਾ ਹੈ ਹੀ ਮੰਗ ਕਰਨੇ ਹਾਂ ਕਿ ਮੰਗ ਵੀ ਇਹੀ ਆ ਸਾਨੂੰ ਸਾਬ ਮਿਲੇ ਜਾਵੇ ਜਾਂ ਤਾਂ ਕਿ ਉਹ ਸੱਦੇ ਹੁਣ ਸਾਨੂੰ ਇਹਨੂੰ ਸੱਦੇ ਜਾਂ ਫੇ ਇੱਥੇ ਆ ਕੇ ਰਵੇ ਆਪਣੇ ਬੱਚੇ ਨੂੰ ਦੇਖੇ ਇਹਨੂੰ ਪਾਰੇ ਇਹ ਹੀ ਮੰਗ ਗਈ ਛੱਡੀ ਜਹਾਂ ਤੇ ਸਾਡੇ ਪੈਸੇ ਵਾਪਸ ਦਿੱਤੇ ਜੋ ਜਿਹੜਾ ਲੱਗਾ ਹਾਂ ਕੁਛ ਹੀ ਕੀ ਕੰਮ ਕਰਦੇ ਹੁਣ ਇੱਥੇ ਮੈਂ ਪਲੰਬਰ ਦਾ ਕੰਮ ਕਰਦਾ ਸੀ ਇੱਥੇ ਉਹ ਖੇਤੀ ਵੀ ਕਰ ਲਈ ਸੀ 2017 ਦੇ ਵਿੱਚ ਇਹ ਬੇਟੀ ਦਾ ਵਿਆਹ ਕੀਤਾ ਸੀ ਜੀ ਸੁਦੋ ਮਾਦਰੀ ਅਮਰੀਕ ਸਿੰਘ ਦੇ ਘਰ ਕੁਲਵਿੰਦਰ ਕੌਰ ਦੀ ਸੱਸਵਾ ਜੀ ਉਹ ਕੁੜੀ 10 ਪੜ੍ਹੀ ਹੋਈ ਸੀ ਜੀ ਉਹ ਕਹਿੰਦੀ ਮੈਂ ਬਾਹਰ ਜਾਣਾ ਜੀ ਆਪਾਂ ਕਿ ਤੁਹਾਨੂੰ ਭੇਜ ਦਵਾਂਗੇ ਜਦੋਂ ਏਜੰਟਾਂ ਨੂੰ ਪੁੱਛਿਆ ਤਾਂ ਉਹਨਾਂ ਏਜੰਟ ਕਹਿੰਦੇ ਜਾ ਨਹੀਂ ਸਕਦੀ ਇੰਗਲੈਂਡ ਦੇ ਵਿੱਚ ਸੀ ਜਾਂ ਹੋਰ ਕਿਤੇ ਵੀ ਨਹੀਂ ਜਾ ਸਕਦੀ ਜੀ ਫਿਰ ਇਹਦੀ ਮਾਂ ਨੇ ਕੁਲਵਿੰਦਰ ਗੌਰ ਨੇ ਚਾਹ ਲਈ ਕੋਈ ਪਤਾ ਨਹੀਂ ਕਿੱਦਾਂ ਡਿਗਰੀ ਟੁਕਰੀ ਬਣਾਈ ਸੀ ਕਿਤੇ ਪੈਸੇ ਪੂਸੇ ਦੇ ਕੇ ਜੀ ਉਹ ਫਿਰ ਇਹਨਾਂ ਨੇ ਸਾਧ ਤੋਂ ਚੋਰੀ ਹੋਏ ਪਾਸਪੋਰਟ ਦਾਤਾ ਜੀ ਕਿਸੇ ਏਜੰਟ ਕੋਲ ਤੇ ਫਿਰ ਵੀਜ਼ਾ ਆ ਗਿਆ ਕਹਿੰਦੇ ਜੀ ਜਾ ਕੇ ਹੁਣ ਭੇਜਨੇ ਪੈਣੀ ਆ ਕਿ ਮੈਂ 25 ਲੱਖ ਰੁਪਏ ਲਾ ਕੇ ਜੀ ਉਹ ਬਾਹਰ ਭੇਜੀ ਆ ਜੀ 16 ਲੱਖ ਰੁਪਏ ਆਪਣੀ ਬੋਟੀ ਦੇ ਨੌ ਦੇ ਖਾਤੇ ਦੇ ਵਿੱਚ ਟਰਾਂਸਫਰ ਕਰਾਇਆ ਆਪਣੇ ਖਾਤੇ ਜੁਮੇ ਕੋ ਸਟੇਟਮੈਂਟਾਂ ਪ੍ਰੂਫ ਹੈਗੇ ਆ ਜੀ 9 ਲੱਖ ਰੁਪਇਆ ਅਮਰੀਕ ਸਿੰਘ ਉਹ ਕੁੜੀ ਦੀ ਮਾਂ ਤੇ ਤੇ ਉਹਦਾ ਇੱਥੇ ਘਰੋਂ ਲੈ ਕੇ ਗਏ ਜੀ ਸਾਨੂੰ ਤਾਂ ਏਜੰਟ ਤਾਂ ਵੀ ਨਹੀਂ ਪਤਾ ਵੀ ਇਹਦੇ ਕੋਲ ਇਹ ਇਹਦੇ ਪਾਸੇ ਡੀਜਾ ਲਵਾਇਆ ਜੀ ਸਾਨੂੰ ਨਹੀਂ ਪਤਾ ਜਿਹੜੀ ਸਟੇਟਮੈਂਟ ਵਗੈਰਾ ਤੁਹਾਡੇ ਕੋਲ ਹਸਟਰੀ ਹੈ ਹਾਂਜੀ ਹੈਗੀ ਹੈ ਜੀ ਹੈਗੀ ਮੈਂ ਤੇ ਜਿਹੜਾ ਇਹ ਤਾਂ ਬੇਟੇ ਦਾ ਤੁਹਾਡੇ ਨਾਲ ਰਿਸ਼ਤਾ ਕੀਤਾ ਸੀਗਾ ਇਹ ਕਿਸ ਨੇ ਕੀਤਾ ਹੈ ਇਹ ਸਰਪੰਚ ਸਿੰਘ ਆ ਜੀ ਡਾਕਟਰ ਸਰਪੰਚ ਸਿੰਘ ਬਲਾਚੌਰ ਦਾ ਜੀ ਉਹ ਸਾਡੀ ਬਰਾਦਰੀ ਦੇ ਹੀ ਹੈ ਜੀ ਉਹਨੇ ਰਿਸ਼ਤਾ ਕਰਾਇਆ ਕੀ ਉਹਨਾਂ ਦਾ ਕੋਈ ਸੰਪਰਕ ਕੀਤਾ ਤੁਸੀਂ ਹਾਂਜੀ ਪੰਚਾਇਤ ਹੋਈ ਦੋ ਤਿੰਨ ਵਾਰੀ ਜੀ ਥਾਣੇ ਵੀ ਫੈਸਲਾ ਹੋਇਆ ਜੀ ਫਿਰ ਡੀਐਸਪੀ ਚਾਂਦ ਦੇ ਵੀ ਫੈਸਲਾ ਹੋਇਆ ਜੀ ਉਹ ਕਹਿੰਦੀ ਸੀ ਕਿ ਵੀ 1 ਸਾਲ ਦੇ ਵਿੱਚ ਵਿੱਚ ਮੈਂ ਆਪਣੇ ਇਹਨੂੰ ਆਪਣੇ ਛੋਟੇ ਬੇਟੇ ਨੂੰ ਤੇ ਇਹਨੂੰ ਆਪਣੇ ਜਵਾਈ ਨੂੰ ਮੈਂ ਬਾਅਦ ਭੇਜ ਦੂੰਗੀ ਜੀ ਕੁੜੀ ਮੇਰੀ ਸਾਡੇ ਲੋਕ ਦੀ ਜੀ ਹੁਣ ਤਾਂ 2 ਸਾਲ ਹੋ ਗਏ ਜੀ ਨਾ ਸਾਡੇ ਪੈਸੇ ਵਾਪਸ ਕੀਤੇ ਜੀ ਨਾ ਇਹਨਾਂ ਨੂੰ ਸਦਿਆ ਜੀ ਨਾ ਇਹਨਾਂ ਨੂੰ ਫੋਨ ਨਾ ਸਾਨੂੰ ਫੋਨ ਕਰਦੀ ਆ ਉਹ ਉਹ ਕਿਸੇ ਨਾ ਹੋਰ ਮੁੰਡੇ ਨਾਲ ਰਹਿਣ ਲੱਗ ਪਈ ਜੀ ਉੱਤੇ ਅੰਗਲੈਂਡ ਦੇ ਵਿੱਚ ਜੀ ਤੇ ਹੁਣ ਪਰਚਾ ਹੋਇਆ ਜੀ ਇਹਨਾਂ ਤੇ ਕੁਲਵਿੰਦਰ ਕੌਰ ਤੇ ਸਖਵਿੰਦਰ ਕੌਰ ਤੇ ਉਹ ਮਰੀਦ ਸਿੰਘ ਤੇ ਪਰਚਾ ਨਹੀਂ ਹੋਇਆ ਉਭੀ ਇਹਦਾ ਬੇਨਤੀ ਕਰਦੇ ਆ ਵੀ ਉੱਥੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਸਾਨੂੰ ਅਨਸਾਫ਼ ਮਿਲਣਾ ਚਾਹੀਦਾ ਜੀ ਸਾਡੇ ਕੋਲ ਇੱਕ ਨੰਬਰ ਦੇ ਪੈਸੇ ਆ ਜੀ ਮਿਹਨਤ ਮਜ਼ਦੂਰੀ ਵਾਲੇ ਬੰਦੇ ਆ ਜੀ ਕੋਸ਼ਿਸ਼ ਹੀ ਹੈ ਤੇ ਵਿਆਜ ਤੇ ਫੜ ਕੇ ਵੀ ਪੈਸੇ ਲਾਏ ਆ ਜੀ ਸਾਡੇ ਕੋਲ ਕੰਨੇ ਐ ਨਹੀਂ ਸੀਗੇ ਜੀ ਹੁਣ ਜਿਹੜਾ ਬੱਚਾ ਇਹ ਕੌਣ ਸੰਭਾਲ ਰਿਹਾ ਇਸ ਵੇਲੇ ਇਹ ਅਸੀਂ ਸੰਭਾਲਦੇ ਆ ਜੀ ਇਹ ਇਹਨਾ ਆਪਣੇ ਡੈਡੀ ਕੋਲ ਰਹਿੰਦਾ ਮੇਰੇ ਕੋਲ ਰਹਿੰਦਾ ਮੈਂ ਹੀ ਮੈਂ ਹੀ ਜਾਦੇ ਕਰਕੇ ਸੰਭਾਲਦਾ ਜੀ ਮੇਰੇ ਕੋਲੇ ਰਹਿਣਾ ਪੜਾਣਾ ਪਿਆ ਜੀ ਇਹਨੂੰ ਉਹ ਬੱਚੇ ਨਾਲ ਵੀ ਉਹ ਨਾ ਨਹੀਂ ਨਾ ਉਹ ਕਰਨ ਨੂੰ ਆ ਜਾਂਦਾ ਨਹੀਂ ਜੀ ਨਹੀਂ ਉਹ ਬੜੇ ਬੇਡੇ ਨੂੰ ਨਹੀਂ ਸਾ ਉਹ ਕਹਿੰਦੀ ਮੇਰਾ ਮਤਬ ਲੈ ਨਹੀਂ ਕੋਈ ਤਰ੍ਹਾਂ ਦਾ ਪਰਮਾਣਾ ਹੀ ਨਹੀਂ ਜੀ ਵੀ ਉਹ ਹੋਰ ਕਿਸੇ ਮੁੰਡੇ ਨੂੰ ਰਹਿਣ ਲੱਗ ਪਈ ਜਿੱਤੇ ਅੰਗਲੇਡ ਦੇ ਵਿੱਚ اچھا ਪ੍ਰਸ਼ਾਸਨ ਹੈ ਤੁਹਾਨੂੰ ਕੀ ਸੁਵਾਸਨ ਦਿੱਤਾ ਵੀ ਉਹਨੂੰ ਇੱਥੇ ਲਿਆਵਾਂਗੇ ਆਪਾਂ ਕੀ ਕਰਾਂਗੇ ਵੇ ਉਹਨਾਂ ਨੇ ਤਾਂ ਹਜੇ ਤੱਕ ਕੁਝ ਵੀ ਪਰਚਾ ਜਰੂਰ ਕਰਤਾ ਦੋਨਤੇ ਜੀ ਇੱਕ ਤੇ ਨਹੀਂ ਉਹ ਤੇ ਅਮਰਿੰਦਰ ਸਿੰਘ ਤੇ ਵੀ ਜੈਦੀ ਤੇ ਨਹੀਂ ਕੀਤਾ ਜੀ ਅਸੀਂ ਤਾਂ ਉਹ ਵੀ ਬੇਨਤੀ ਕਰਦੇ ਵੀ ਉੱਤੇ ਵੀ ਪਰਚਾ ਹੋਣਾ ਚਾਹੀਦਾ ਇਹਨਾਂ ਨੇ ਪਹਿਲਾਂ ਹੀ ਆਪਣੀ ਸਰਾਹ ਦੇ ਨਾਲ ਹੀ ਇਹਨਾਂ ਨੇ ਇਹਨਾਂ ਨੇ ਸਾਡੇ ਨਾਲ ਠੱਗੀ ਮਾਰੀ ਜੀ 25 ਲੱਖ ਰੁਪਏ ਦੀ ਤੇ ਹੁਣ ਇਹ ਤੁਹਾਡਾ ਜਿਹੜਾ ਕੇਸ ਹੈ ਕਿਤੇ ਕੋ ਚੰਦ ਰਿਆ ਇਸ ਤੋਂ ਇਹ ਸਿਟੀ ਥਾਣੇ ਚੱਲਦਾ ਜੀ ਕੌਣ ਡੀਲ ਕਰ ਰਿਹਾ ਹੈ ਸ੍ਰੀਿੰਦਰ ਸਿੰਘ ਜੀ ਉਹ ਆਪਣੇ ਰੱਤੇ ਵਾਲ ਦੇ ਹੈਗੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਕਿ ਕਈ ਨੌਜਵਾਨ ਜਿਹੜੇ ਕਿ ਵਿਦੇਸ਼ ਜਾਣ ਦੇ ਚਾਹਵਨ ਕਰਕੇ ਆਪਣੀ ਪਤਨੀ ਨੂੰ ਪਹਿਲਾਂ ਭੇਜਦੇ ਹਨ ਤੇ ਬਾਅਦ ਵਿੱਚ ਪਹਿਲੇ ਵੀ ਖਰਚਦੇ ਹਨ ਉਹਨਾਂ ਨੂੰ ਕਿਸ ਨੇ ਹੌਦ ਦੇਣਾ ਚਾਹੀਦਾ ਅਸੀਂ ਤਾਂ ਬੇਨਤੀ ਕਰਦੇ ਜੀ ਕੰਨਾਂ ਨੂੰ ਹੱਥ ਲਾ ਲਿਆ ਇਹਨਾਂ ਨੂੰ ਬੋਟੀਆਂ ਨੂੰ ਇੱਦਾਂ ਇਕੱਲੀਆਂ ਨੂੰ ਨਾ ਭੇਜੋ ਜੀ ਜੇ ਭੇਜਣਾ ਤਾਂ ਦੋਨਾਂ ਜਾਣੇ ਦੋਏ ਜਾਣੇ ਜਾਣ ਜੀ ਫੇਰ ਫਾਇਦਾ ਆ ਜਿਹੜੀ ਇਕਲੀਆਂ ਜਾਂਦੀਆਂ ਕੁੜੀਆਂ ਜੀ ਉੱਥੇ ਜਾ ਕੇ ਇਹ ਗਲਤ ਕੰਮ ਕਰਦੀਆਂ ਗਲਤ ਮੁੰਡਿਆਂ ਨਾਲ ਉੱਥੇ ਜਾ ਕੇ ਰਿਸ਼ਤੇ ਬਣਾ ਲੈਂਦੀਆਂ ਉੱਥੇ ਰਹਿੰਦੀਆਂ ਜੀ ਆਪਣੇ ਬੱਚਿਆਂ ਨੂੰ ਵੀ ਭੁੱਲ ਜਾਂਦੀਆਂ